ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਸਾਡੇ ਦੇਸ਼ ਦੀਆਂ ਸੜਕਾਂ ਔਰ ਸਾਡੇ ਦੇਸ਼ ਦੇ ਟ੍ਰੈਫਿਕ ਨਿਯਮ, ਉਹਨਾਂ ਦੇ ਵਿੱਚ ਕਈ ਬਹੁਤ ਗੰਭੀਰ ਦੋਸ਼ ਵੀ ਨੇ। ਨਾ ਤੇ ਸੜਕਾਂ ਠੀਕ ਨੇ ਤੇ ਨਾ ਹੀ ਚੱਲਣ ਵਾਲੇ ਸੜਕਾਂ ਦੇ ਉੱਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹਨ। ਨਤੀਜਤਨ ਇੱਕ ਦਿਨ ਦੇ ਵਿੱਚ ਤਕਰੀਬਨ ਚਾਰ ਸੌ ਚੁਹੱਤਰ ਲੋਕ ਹਰ ਰੋਜ਼ ਆਪਣੀ ਜਾਨ ਤੋਂ ਹੱਥ ਧੋ ਬੈਠਦੇ ਹਨ। ਜੇ ਗੱਲ ਕਰੀਏ ਰੋਡ ਟੈਕਸ, ਹਰ ਇੱਕ ਵਾਹੀਕਲ ਪਿੱਛੇ, ਚਾਹੇ ਉਹ ਕਾਰ ਖਰੀਦੋ, ਚਾਹੇ ਉਹ ਸਕੂਟਰ ਖਰੀਦੀਏ ਜਾਂ ਕੋਈ ਹੋਰ ਵੀ ਸਾਧਨ ਖਰੀਦੀਏ, ਰੋਡ ਟੈਕਸ ਜ਼ਰੂਰ ਲਿਆ ਜਾਂਦਾ ਹੈ ਔਰ ਨਤੀਜਾ ਚਾਰ ਸੌ ਚੁਹੱਤਰ ਲੋਕ ਰੋਜ਼ ਮਰ ਰਹੇ ਹਨ ਰੋਡ ਐਕਸੀਡੈਂਟਾਂ ਵਿੱਚ। ਲੁਧਿਆਣਾ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਫੋਰਟਿਸ ਹਸਪਤਾਲ ਲੁਧਿਆਣਾ ਨੇ ਅੱਜ ਇੱਕ ਟ੍ਰੈਫਿਕ ਮੁਹਿੰਮ, ਬਾਈਕ ਰੈਲੀ ਕੱਢੀ ਔਰ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਸੁਚੇਤ ਕਰਦੇ ਹੋਏ ਬਿਨਾਂ ਹੈਲਮਟ ਤੋਂ ਉਹਨਾਂ ਨੂੰ ਰੋਕਿਆ ਗਿਆ ਜਿਹੜੇ ਬਿਨਾਂ ਹੈਲਮਟ ਤੋਂ ਸੀ, ਔਰ ਉਹਨਾਂ ਨੂੰ ਹੈਲਮਟ ਡੋਨੇਟ ਕੀਤੇ ਗਏ ਔਰ ਸੁਚੇਤ ਕੀਤਾ ਗਿਆ ਕਿ ਬਿਨਾਂ ਹੈਲਮਟ ਤੇ ਮਤ ਚੱਲੋ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਬੇਟਾ, ਕੀ ਕਹਿਣਾ ਚਾਹੁੰਦੇ ਹੋ? ਹਮੇਸ਼ਾ ਹੈਲਮਟ ਪਾਓ, ਆਪਣੀ ਜਾਨ ਬਚਾਓ।
ਹੈਲਮਟ ਪਾਉਣਾ, ਤੁਹਾਡੀ ਜਾਨ ਬਚੂਗੀ।
Thank you so much, ਜੋ ਵੀ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ।
ਔਰ ਤੁਹਾਨੂੰ ਇਹ ਲੱਗਦਾ ਕਿ ਹੈਲਮਟ ਪਾਣਾ ਜ਼ਰੂਰੀ ਹੈ? ਹੈਲਮਟ ਪਾਓਗੇ ਤੇ ਵਧੀਆ ਰਹੋਗੇ, ਅਦਰਵਾਈਜ਼ ਆ ਖੜੇ ਨੇ ਸੱਜਣ।
ਜੇ ਮੈਂ ਰੋਕ ਲਿਆ, ਪੁਲਿਸ ਵਾਲਿਆਂ ਨੇ ਕਿਸੇ ਨੇ ਨਹੀਂ ਬਚਾਣਾ। ਮੈਂ ਮਿੰਟ ਲਾਉਣਾ ਜਾਣ ਖਿੱਚਣ ਨੂੰ।
Because ਹੁਣ ਨਾ ਲੁਧਿਆਣੇ ਦੇ ਅੰਦਰ ਜਿੱਦਾਂ ਰਸ਼ ਵੱਧ ਰਿਹਾ ਹੈ, ਲੇਕਿਨ ਹਜੇ ਵੀ ਟ੍ਰੈਫਿਕ ਰੂਲਸ ਫੋਲੋ ਨਹੀਂ ਹੋ ਰਹੇ ਹੈ। ਅਸੀਂ ਲੋਕਾਂ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਹੈਲਮਟ ਪਾਓ, ਸਪੀਡ ਕੰਟਰੋਲ ਰੱਖੋ ਤੇ ਧਿਆਨ ਨਾਲ ਚਲਾਓ, because ਹੁਣ ਪਿਛਲੇ ਕੁਝ ਟਾਈਮ ਤੇ ਹੈਡ ਇੰਜਰੀਜ਼ ਬਹੁਤ ਵੱਧ ਰਹੀਆਂ, ਅੱਗੇ ਕੋਰਾ ਆ ਰਿਹਾ ਹੈ, ਅੱਗੇ ਦਾ ਟਾਈਮ ਹੋਰ ਔਖਾ ਹੋਣ ਵਾਲਾ ਹੈ। ਤਾਂ ਇਹ ਅਵੇਅਰਨੈਸ ਸਿਰਫ ਲੋਕਾਂ ਲਈ ਹੈ ਕਿ ਆਪਣੀ ਜਾਨ ਬਚਾਉਣ ਲਈ, because ਜੇ ਕੋਈ ਹੈਡ ਇੰਜਰੀ ਹੁੰਦੀ ਹੈ ਤਾਂ ਲਾਈਫ ਲਈ ਪੇਸ਼ੈਂਟ ਪੂਰੀ ਤਰ੍ਹਾਂ ਬੈੱਡ ਤੇ ਜਾ ਸਕਦਾ ਹੈ। ਆਪਾਂ ਨੂੰ ਇਹ ਅਵੋਇਡ ਕਰਨਾ ਹੈ ਤੇ ਸਾਰੀ ਸੇਫਟੀ ਆਪਣੇ ਹੱਥ 'ਚ।
ਸਰ, ਇਹ ਜਿਹੜੀ ਰੈਲੀ ਕੱਢੀ ਗਈ ਹੈ, ਕਿਹਨਾਂ ਵੱਲੋਂ ਕੱਢੀ ਗਈ ਹੈ ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੁਧਿਆਣਾ ਵਾਸੀਆਂ ਨੂੰ?
ਇਹ ਰੈਲੀ ਜਿਹੜੀ ਕੱਢੀ ਗਈ ਹੈ, ਇਹ ਫੋਰਟਿਸ ਹਸਪੀਟਲ ਦਾ ਇੱਕ ਇਨੀਸ਼ੀਏਟਿਵ ਹੈ along with the riders of this community, rider community of Ludhiana.
ਸੋ
ਇੱਕ ਮਿੰਟ, ਵੇਟ ਵੇਟ ਵੇਟ,
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਸਰ? ਕੀ ਕਹਿਣਾ ਚਾਹੁੰਦੇ ਮੈਂ doctor Kirat Singh Grewal, consultant neurology at Fortis Mall Road, Ludhiana.
ਇੱਕ ਮਿੰਟ।
ਸੋ ਸਾਡੀ ਆਈਸੀਯੂ ਟੀਮ, ਡਾਕਟਰ ਵਿਸ਼ਾਲ ਨੇ ਸਾਡੇ ਸਾਡੇ ਨਾਲ। ਅੱਜ ਕੱਲ੍ਹ ਬ੍ਰੇਨ ਟਰਾਮਾ ਦੇ ਕੇਸਿਸ ਬਹੁਤ ਵੱਧ ਰਹੇ ਨੇ। ਸੋ ਬ੍ਰੇਨ ਟਰਾਮਾ ਕੀ ਹੁੰਦਾ ਹੈਗਾ ਕਿ ਇਹਦੇ ਵਿੱਚ ਸਭ ਤੋਂ ਜ਼ਰੂਰੀ ਟ੍ਰੀਟਮੈਂਟ ਨਾਲੋਂ ਜ਼ਿਆਦਾ ਜ਼ਰੂਰੀ ਪ੍ਰੀਵੈਂਸ਼ਨ ਹੁੰਦੀ ਹੈ, ਵੀ ਸਾਨੂੰ ਬ੍ਰੇਨ ਦੀ ਸੱਟ ਤੋਂ ਹੀ ਅਸੀਂ ਇੰਨਾ ਆਪਣਾ ਧਿਆਨ ਰੱਖੀਏ ਕਿ ਸਾਨੂੰ ਸੱਟ ਹੀ ਨਾ ਲੱਗੇ। ਸੋ ਉਹਦੇ ਲਈ ਕੁਝ ਚੀਜ਼ਾਂ ਜ਼ਰੂਰੀ ਹੁੰਦੀਆਂ। ਇੱਕ ਤਾਂ ਹੈਲਮੇਟ ਪਾਣਾ। ਅ, ਜਦੋਂ ਅਸੀਂ ਬਾਈਕ ਯੂਜ਼ ਕਰਦੇ ਹਾਂ, ਕਦੇ ਵੀ ਸਾਨੂੰ ਅਸੀਂ ਸਾਡੀ ਲਾਅ ਇਨਫੋਰਮੈਂਟ ਇਨਫੋਰਸਮੈਂਟ ਤਾਂ ਇਨਫੋਰਸ ਕਰਦੀ ਹੈ, ਪਰ ਸਾਨੂੰ ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਸਾਨੂੰ ਹੈਲਮੇਟ ਆਪ ਹੀ ਪਾਉਣਾ ਚਾਹੀਦਾ ਹੈ। ਦੂਸਰੀ ਗੱਲ ਇਹ ਹੈ ਕਿ ਜਦੋਂ ਅਸੀਂ ਡਰਾਈਵ ਕਰਦੇ ਹਾਂ ਤਾਂ ਬੈਲਟ ਅੱਗੇ ਵੀ ਪਿੱਛੇ ਵੀ, we should use a belt, because ਇੱਕ ਵਾਰੀ ਬ੍ਰੇਨ ਇੰਜਰੀ ਜੇ ਜ਼ਿਆਦਾ ਹੋ ਜਾਵੇ ਤਾਂ ਫਿਰ ਬ੍ਰੇਨ ਨੂੰ ਰਿਕਵਰ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਸੋ ਇਸ ਕਰਕੇ prevention is the best cure. So we should take all precautions, we should follow our law enforcement and be good citizens.
ਅੱਛਾ ਸਰ, ਦੇਖਿਆ ਜਾਵੇ ਜਿੱਦਾਂ ਆਪਾਂ ਪੰਜਾਬ ਤੋਂ ਚੰਡੀਗੜ੍ਹ ਨੂੰ ਜਦੋਂ ਅਸੀਂ ਲੈ ਜਾਂਦੇ ਆ, ਉਹਦਾ ਰੂਲ ਸਾਰੇ ਇੱਕ ਸਮਝਦੇ ਨੇ ਕਿ ਪੰਜਾਬ ਦੇ ਵਿੱਚ ਰੂਲ ਕਿਉਂ ਨਹੀਂ ਸਮਝਦੇ?
ਦੇਖੋ ਜੀ, ਉੱਥੇ ਆਪਣਾ ਬੇਸਿਕਲੀ ਤਾਂ ਸਾਨੂੰ ਇਹੀ ਗੱਲ ਹੈ ਕਿ ਅਸੀਂ ਇਸੇ ਕਰਕੇ ਰੈਲੀ ਕੱਢੀ ਹੈ ਕਿ ਅਸੀਂ ਅਵੇਅਰ ਹੋਈਏ ਵੀ ਅਸੀਂ ਆਪਣੇ ਛੋਟੇ ਥੋੜੇ ਟਾਈਮ ਪੰਜ ਦਸ ਮਿੰਟ ਲਈ ਅਸੀਂ ਇਹ ਆਪਣੇ ਜਲਦਬਾਜ਼ੀ ਵਿੱਚ ਅਸੀਂ ਆਪਣੇ ਜਾਂ ਕਿਤੇ ਜਾਂਦੇ ਹਾਂ, ਅਸੀਂ ਆਪਣੇ ਜਲਦੀ ਵਿੱਚ ਅਸੀਂ ਆਪਣਾ ਹੈਲਥ ਨਾ ਖਰਾਬ ਕਰੀਏ। ਆਪਾਂ ਸਾਡੇ ਨਾਲ ਆਪਣੀ ਫੈਮਿਲੀ ਹੁੰਦੀ ਹੈ, ਸਾਡੇ ਨਾਲ ਵੀ ਟਰੈਵਲ ਕਰ ਰਹੇ ਨੇ ਲੋਕ, ਦੂਸਰੀ ਫੈਮਿਲੀਜ਼ ਵੀ ਟਰੈਵਲ ਕਰ ਰਹੀਆਂ ਹੁੰਦੀਆਂ। So we should be responsible citizens and avoid taking risky measures to avoid accidents.
Doctor ਸਾਹਿਬ, ਅ, ਤੁਸੀਂ ਦੱਸਿਆ ਕਿ ਰਿਸਪੌਂਸਿਬਿਲਿਟੀ ਹੈ ਕਿ ਹੈਲਮਟ ਪਾਓ, ਧਿਆਨ ਨਾਲ ਚੱਲੋ, ਅ, ਲੇਕਿਨ ਅ, ਸਾਡੇ ਇੰਨਾ ਰੋਡ ਟੈਕਸ ਕੱਟਿਆ ਜਾਂਦਾ, ਇਸ ਦੇ ਬਾਵਜੂਦ ਬਹੁਤ ਸਾਰੇ ਡਿਪਾਰਟਮੈਂਟ ਵੀ ਇਨਵੋਲਵ ਨੇ, ਜਿਹਦੇ ਨਾਲ ਸੜਕਾਂ ਦੀ ਹਾਲਤ ਬਹੁਤ ਤਰਸਯੋਗ ਆ, ਤੇ ਉਹ ਅ, ਉਹਨਾਂ ਡਿਪਾਰਟਮੈਂਟਾਂ ਨੂੰ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
So sir, awareness, road safety awareness ਹੀ ਸਾਡਾ ਇਹ ਮੇਨ ਮੁੱਦਾ ਹੈਗਾ ਕਿ ਅਸੀਂ ਸਾਰੇ ਮਿਲ ਕੇ, ਅਸੀਂ ਇਹ ਨਾ ਕਹੀਏ ਕਿ ਅਸੀਂ ਸਾਡੀ ਗਲਤੀ ਹੈ, ਕਿਸੇ ਦੀ ਗਲਤੀ ਹੈ, ਅਸੀਂ ਸਾਰੇ ਮਿਲ ਕੇ ਅਸੀਂ ਆਪਣੇ ਸਿਸਟਮ ਨੂੰ ਇੰਪਰੂਵ ਕਰੀਏ ਤੇ ਅਸੀਂ ਬੇਸਿਕਲੀ ਅਵੋਇਡ ਕਰੀਏ, ਪ੍ਰੀਵੈਂਟ ਕਰੀਏ ਰੋਡ ਐਕਸੀਡੈਂਟ ਨੂੰ। ਸੋ ਸਾਰੇ ਮਿਲ ਕੇ ਅਸੀਂ ਇਹਨੂੰ ਇੱਕ ਪ੍ਰੋਪਰ ਉਪਰਾਲਾ ਕਰਕੇ ਅਸੀਂ ਇਹ ਪ੍ਰੀਵੈਂਟ ਕਰੀਏ।
Thank you.
So thanks sir. ਅੱਜ ਦੀ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਹੈਲਮਟ ਵੰਡਣ ਵਾਲੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਮੁਹਿੰਮ ਹੈ, ਬਹੁਤ ਸ਼ਲਾਘਾਯੋਗ ਹੈ ਜੀ। ਫੋਰਟਿਸ ਹਸਪੀਟਲ ਵਾਲੇ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਲੋਕਾਂ ਦੀ ਜਾਨ ਬਚਾਉਣ ਵਾਸਤੇ, ਆਪਣੀ ਜਾਨ ਬਚਾਓ ਤੇ ਦੂਜਿਆਂ ਦੀ ਬਚਾਓ ਦੀ ਮੁਹਿੰਮ ਤਹਿਤ ਬਹੁਤ ਵਧੀਆ ਇਹਨਾਂ ਦਾ ਕੰਮ ਉਪਰਾਲਾ, ਬਹੁਤ ਵਧੀਆ ਹੈ।
ਤੁਹਾਨੂੰ ਕੀ ਲੱਗਦਾ ਕਿ ਜਿਸ ਵੇਲੇ ਤੁਸੀਂ ਕਿਸੇ ਦਾ ਚਲਾਨ ਕਰਦੇ ਹੋ, ਇਹ ਇਹ ਲੋਕਾਂ ਦੇ ਵਿੱਚ ਕਿਉਂ ਹੁੰਦਾ ਕਿ ਮੈਂ ਉਹਦੀ ਸਿਫਾਰਿਸ਼ ਕਰ ਦਿਆਂ, ਮੈਂ ਉਹਦੀ ਸਿਫਾਰਿਸ਼ ਕਰਾ ਦਿਆਂ, ਫੋਨ ਕੰਨਾਂ ਨੂੰ ਲਾ ਦਿੰਦੇ ਨੇ ਤੁਹਾਡੇ, ਆ ਗੱਲ ਕਰੋ ਜੀ?
ਦੇਖੋ ਜੀ, ਸਾਡੇ ਕੋਲ ਤਾਂ ਸਿਫਾਰਿਸ਼ ਕਰ ਦੇਣਗੇ ਕਿਸੇ ਵੀ ਤਰ੍ਹਾਂ ਦਾ, ਪਰ ਯਮਰਾਜ ਇਸੇ ਕਰਕੇ ਨਾਲ ਲੈ ਕੇ ਆਏ ਆ ਕਿ ਯਮਰਾਜ ਕੋਲ ਕੋਈ ਸਿਫਾਰਿਸ਼ ਨਹੀਂ ਚੱਲਣੀ।
ਹਾਂਜੀ।
ਲੋਕਲ ਤਾਂ ਸਿਫਾਰਿਸ਼ ਕਰ ਸਕਦੇ ਹੋ, ਉੱਪਰ ਕੋਈ ਨਹੀਂ ਚੱਲਣੀ।
ਅੱਛਾ, ਇੱਕ ਚੀਜ਼ ਹੋਰ ਹੈ, ਅ, ਮੈਂ ਇਹ ਸਮਝ ਸਕਦਾ ਕਿ ਜਿੱਥੇ ਆਪਣੇ ਇੱਥੇ ਟ੍ਰੈਫਿਕ ਪੁਲਿਸ ਵੱਲੋਂ ਇੱਕ ਇਹ ਵੀ ਸ਼ਲਾਘਾਯੋਗ ਤੁਹਾਡਾ ਇੱਕ ਨਾਲ ਉਪਰਾਲਾ, ਇੱਕ ਜਿਹੜਾ ਤੁਸੀਂ ਸਹਿਯੋਗ ਕਰ ਰਹੇ ਹੋ, ਪਰ ਅ, ਤੁਹਾਨੂੰ ਇਹ ਲੱਗਦਾ ਨਹੀਂ ਕਿ ਜਿੱਥੇ ਰੋਡ ਟੈਕਸ ਕੱਟਿਆ ਜਾਂਦਾ, ਸਾਡੀਆਂ ਸੜਕਾਂ ਦੀ ਹਾਲਤ ਵੀ ਤਰਸਯੋਗ ਹੈ?
ਬਿਲਕੁਲ ਹੈਗੀ ਹੈ ਜੀ, ਇਹ ਤਾਂ ਕੋਈ ਇਹਦੇ 'ਚ ਦੋ ਰਾਏ ਨਹੀਂ ਆ। ਪੂਰੇ ਸ਼ਹਿਰ ਦੇ ਵਿੱਚ ਵੀ ਤਕਰੀਬਨ ਸੜਕਾਂ ਜਿਹੜੀ ਪੈਚ ਵਰਕ ਜਾਂ ਉਹ ਹੋਇਆ ਕਰਿਆ, ਪਰ ਉਹ ਫਿਰ ਵੀ ਪ੍ਰੋਬਲਮ ਹੈ ਉਹਦੀ ਵੀ। ਇਸ ਕਰਕੇ ਬਿਲਕੁਲ ਕਲੀਅਰਲੀ ਚਾਹੀਦਾ, ਬਹੁਤ ਵਧੀਆ ਰੋਡ ਬਣਨ, ਸਭ ਕੁਝ ਜ਼ਰੂਰਤ ਹੀ ਨਾ ਪੜੇ ਕਿ ਐਕਸੀਡੈਂਟ ਨਾ ਹੋਵੇ।
ਬਹੁਤ ਬਹੁਤ ਧੰਨਵਾਦ ਤੁਹਾਡਾ।